ਦੇਖੋ, ਅੱਜ ਜਿਹੜਾ ਅਸੀਂ ਕੈਂਡਲ ਪ੍ਰੋਟੈਸਟ ਕਰ ਰਹੇ ਹਾਂ, ਉਹ ਅਸੀਂ ਜਿਹੜੇ ਅਹਿੰਸਾ ਦਾ ਹਮੇਸ਼ਾ ਹੀ ਪ੍ਰਚਾਰ ਕਰਦੇ ਰਹੇ, ਅਹਿੰਸਾ ਦਾ ਸੰਦੇਸ਼ ਦਿੰਦੇ ਰਹੇ ਮਹਾਤਮਾ ਗਾਂਧੀ, ਉਹਨਾਂ ਦੇ ਬੁੱਤ ਹੇਠ ਆ ਕੇ ਕਰ ਰਹੇ ਹਾਂ। ਕਾਰਨ ਸਪਸ਼ਟ ਹੈ ਕਿ ਗਾਂਧੀ ਸਾਹਿਬ, ਤੁਹਾਡੇ ਦੇਸ਼ ਦੇ ਵਿੱਚ ਕੀ ਹੋ ਰਿਹਾ, ਇਹ ਤੁਸੀਂ ਦੇਖੋ ਕਿ ਤੁਹਾਡਾ ਦੇਸ਼ ਜਿਸ ਦੀ ਤੁਸੀਂ ਕਲਪਨਾ ਕੀਤੀ ਸੀ, ਉਹ ਸ਼ਹੀਦ ਜਿਨ੍ਹਾਂ ਨੇ ਇਸ ਦੇਸ਼ ਦੀ ਕਲਪਨਾ ਕੀਤੀ ਸੀ ਕਿ ਅਜਿਹਾ ਸਾਡਾ ਦੇਸ਼ ਹੋਏਗਾ, ਅਜਿਹਾ ਲੋਕਤੰਤਰ ਹੋਏਗਾ, ਅਜਿਹੇ ਲੋਕ ਵਸਣਗੇ, ਅਜਿਹਾ ਸਮਾਜਵਾਦ ਹੋਏਗਾ, ਉਹ ਕਿਤੇ ਵੀ ਨਜ਼ਰ ਨਹੀਂ ਆ ਰਿਹਾ। ਜ਼ਾਹਿਰ ਤੌਰ ਤੇ ਇਸ ਕਰਕੇ ਅਸੀਂ ਇਹ ਪ੍ਰੋਟੈਸਟ ਲਈ ਇਸ ਥਾਂ ਤੇ ਇਕੱਠੇ ਹੋਏ ਹਾਂ। ਔਰ ਵਿਸ਼ੇਸ਼ ਗੱਲ ਇਹ ਹੈ ਕਿ ਅੱਜ ਇੱਕ ਪਾਸੇ ਹੀਅਰਿੰਗ ਚੱਲ ਰਹੀ ਹੈ ਸੁਪਰੀਮ ਕੋਰਟ ਦੇ ਵਿੱਚ, ਦੂਜੇ ਪਾਸੇ ਦੀ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਵੱਲੋਂ ਇਨੀਸ਼ੀਏਟਿਵ ਲਿਆ ਗਿਆ ਹੈ। ਮੈਨੂੰ ਲੱਗਦਾ ਪੂਰੇ ਦੇਸ਼ ਦੇ ਵਿੱਚ ਪਹਿਲੀ ਵਾਰ ਪਹਿਲੀ ਇਹ ਹੈ ਕਿ ਪ੍ਰੈਸ ਵੱਲੋਂ ਜਿਹੜੀ ਹੈ ਆਪਣੀਆਂ ਧੀਆਂ ਭੈਣਾਂ ਸਮਝ ਕੇ ਇਹ ਜਿਹੜਾ ਇਨੀਸ਼ੀਏਟਿਵ ਲਿਆ ਗਿਆ ਕਿ ਸਾਡੇ ਵੱਲੋਂ ਇਹ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ। ਸਮੁੱਚੀ ਟੀਮ ਇੱਥੇ ਮੌਜੂਦ ਹੈ, ਅੰਮ੍ਰਿਤਸਰ ਦੇ ਪੱਤਰਕਾਰ ਸਾਹਿਬਾਨ ਜਿਹੜੇ ਇੱਥੇ ਮੌਜੂਦ ਨੇ ਤੇ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਔਰ ਇਹ ਪ੍ਰੋਟੈਸਟ ਜਿੱਦਾਂ ਕਿ ਡਾਕਟਰਸ ਕਰ ਰਹੇ ਨੇ, ਜਿੱਦਾਂ ਕਿ ਹੋਰ ਸੰਸਥਾਵਾਂ ਕਰ ਰਹੀਆਂ ਨੇ, ਉਸੇ ਤਰੀਕੇ ਨਾਲ ਸਾਡਾ ਪ੍ਰੋਟੈਸਟ ਵੀ ਇਸੇ ਤਰੀਕੇ ਨਾਲ ਜਾਰੀ ਰਹੇਗਾ। ਮੀਡੀਆ ਦੇ ਵਿੱਚ ਆਵਾਜ਼ ਬੁਲੰਦ ਕਰਨ ਵਾਸਤੇ ਜੋ ਮੀਡੀਆ ਨੇ ਕੰਮ ਕੀਤਾ ਹੈ, ਉਹ ਬਿਲਕੁਲ ਲਾਮਿਸਾਲ ਹੈ। ਮੀਡੀਆ ਤੇ ਕਈ ਹੋਰ ਦੋਸ਼ ਲੱਗਦੇ ਨੇ, ਪਰ ਅਜਿਹਾ ਅਜਿਹੀ ਚੀਜ਼ ਨੂੰ ਜਿਸ ਢੰਗ ਨਾਲ ਮੀਡੀਆ ਨੇ ਹਾਈਲਾਈਟ ਕੀਤਾ, ਉਹ ਬਹੁਤ ਵੱਡੀ ਗੱਲ ਹੈ। ਤੇ ਮੀਡੀਆ ਇਸ ਇਸ ਪੱਖੋਂ ਜੇ ਸੁਪਰੀਮ ਕੋਰਟ ਤੱਕ ਅੱਜ ਗਿਆ ਵਾ, ਸੁਪਰੀਮ ਕੋਰਟ ਨੇ ਸੋ ਮੋਟੋ ਜੇ ਉਸ ਨੂੰ ਲਿਆ ਵਾ ਇਸ ਮਾਮਲੇ ਨੂੰ, ਤਾਂ ਮੀਡੀਆ ਦਾ ਬਹੁਤ ਵੱਡਾ ਹੱਥ ਹੈ। ਤੋ ਇਸੇ ਕਰਕੇ ਅਸੀਂ ਨਾ ਸਿਰਫ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੀਡੀਆ ਦੇ ਵਿੱਚ ਇਸ ਚੀਜ਼ ਨੂੰ ਸਾਰੇ ਪੱਤਰਕਾਰ ਸਾਹਿਬਾਨ ਹਾਈਲਾਈਟ ਕਰ ਰਹੇ ਨੇ, ਇਸ ਢੰਗ ਨਾਲ ਵੀ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਕਿ ਉਹ ਧੀ ਜਿਹੜੇ ਜਿਹਦੇ ਨਾਲ ਐਡਾ ਵੱਡਾ ਜ਼ਬਰ ਹੋਇਆ, ਐਡਾ ਵੱਡਾ ਜ਼ੁਲਮ ਹੋਇਆ, ਉਸ ਦੇ ਨਾਲ ਅਸੀਂ, ਉਸ ਦੇ ਪਰਿਵਾਰ ਦੇ ਨਾਲ ਹਾਂ।
ਦੇਖੋ, ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਗਰੀਬ ਕੁੜੀਆਂ ਨੇ, ਸਾਡੀਆਂ ਧੀਆਂ ਭੈਣਾਂ ਨੇ, ਉਹਨਾਂ ਨਾਲ ਤੇ ਅੱਗੇ ਘਟਨਾਵਾਂ ਸੁਣੀਦੀਆਂ ਸੀ ਵਾਪਰਦੀਆਂ। ਸਾਡੀਆਂ ਪੜ੍ਹੀਆਂ ਲਿਖੀਆਂ ਜਿਹੜਾ ਕਿ ਸਮਾਜ ਦਾ ਬਹੁਤ ਸੇਵਾ ਕਰ ਰਹੀਆਂ ਨੇ, ਡਾਕਟਰਾਂ ਵਰਗੀਆਂ ਜਿਹੜੀਆਂ ਸਾਡੀਆਂ ਬੇਟੀਆਂ ਨੇ, ਸਾਡੀਆਂ ਭੈਣਾਂ ਨੇ, ਉਹਨਾਂ ਦੇ ਨਾਲ ਵੀ ਹੁਣ ਇਹੋ ਜਿਹੇ ਸਮੂਹਿਕ ਜਬਰ ਜਨਾਹ ਹੋਣੇ ਸ਼ੁਰੂ ਹੋ ਗਏ ਆ, ਜੋ ਕਿ ਪੂਰੇ ਦੇਸ਼ ਵਾਸਤੇ, ਪੂਰੇ ਸਮਾਜ ਵਾਸਤੇ ਚਿੰਤਾ ਦਾ ਵਿਸ਼ਾ ਹੈ। ਔਰ ਇਸ ਮੌਕੇ ਉਸ ਪੀੜਤ ਪਰਿਵਾਰ ਦੇ ਨਾਲ ਔਰ ਪੂਰੀਆਂ ਦੇਸ਼ ਦੀਆਂ ਇਨਸਾਫ ਮੰਗਦੀਆਂ ਜਥੇਬੰਦੀਆਂ ਦੇ ਨਾਲ ਦੀ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਵੱਲੋਂ ਅਸੀਂ ਸਾਰੇ ਪੱਤਰਕਾਰ ਅੰਮ੍ਰਿਤਸਰ ਜ਼ਿਲ੍ਹੇ ਦੇ ਅੱਜ ਇੱਥੇ ਇਕੱਤਰ ਹੋਏ ਹਾਂ, ਉਹਦੇ ਪਰਿਵਾਰ ਦੇ ਨਾਲ ਦੁੱਖ ਪ੍ਰਗਟ ਕਰਨ ਵਾਸਤੇ, ਸਾਂਝਾ ਕਰਨ ਵਾਸਤੇ ਔਰ ਇਸ ਪੱਖੋਂ ਦੇਸ਼ ਦੇ ਇਨਸਾਫ ਪਸੰਦ ਜਥੇਬੰਦੀਆਂ ਨਾਲ ਇੱਕ ਜੁਟਤਾ ਦਿਖਾਉਣ ਵਾਸਤੇ ਵੀ ਅਸੀਂ ਤੁਹਾਡੇ ਨਾਲ ਹਾਂ। ਉਸ ਪੀੜਤ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਔਰ ਜਿਹੜਾ ਇਹ ਕੁਕਰਮ ਕਰਨ ਵਾਲੇ, ਜਬਰ ਜਨਾਹ ਕਰਨ ਵਾਲੇ ਦੋਸ਼ੀ ਨੇ, ਭਾਵੇਂ ਉਹ ਕਿੰਨੇ ਵੀ ਵੱਡੇ ਕਿਉਂ ਨਾ ਹੋਣ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ ਔਰ ਪੱਤਰਕਾਰ ਭਾਈਚਾਰਾ ਵੀ ਆਪਣੇ ਦੇਸ਼ ਦੇ ਲੋਕਾਂ ਦੇ ਨਾਲ ਹੈ।
ਧੰਨ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਪਰ ਇਸ ਕੇਸ ਤੇ ਜੇ ਨਜ਼ਰ ਮਾਰੀਏ ਤਾਂ ਸਾਡੇ ਸਮਾਜ ਦੇ ਵਿੱਚ ਡਾਕਟਰ ਨੂੰ ਰੱਬ ਦਾ ਰੂਪ ਦਿੱਤਾ ਜਾਂਦਾ ਹੈ, ਬੇਹੱਦ ਸਤਿਕਾਰ ਦਿੱਤਾ ਜਾਂਦਾ ਹੈ। ਪਰ ਇੱਕ ਡਾਕਟਰ, ਇੱਕ ਮਹਿਲਾ ਡਾਕਟਰ ਜਿਹੜੀ ਛੱਬੀ ਘੰਟੇ ਦੀ ਡਿਊਟੀ ਕਰਕੇ ਲਗਾਤਾਰ ਜੀ ਜਾਨ ਲਾ ਕੇ ਉਹ ਜ਼ਖਮੀਆਂ ਦੀ, ਬਿਮਾਰਾਂ ਦੀ ਸੇਵਾ ਕਰ ਰਹੀ ਸੀ ਔਰ ਛੱਬੀ ਘੰਟੇ ਡਿਊਟੀ ਕਰਕੇ ਉਹ ਵਿਚਾਰੀ ਆਪਣੀ ਡਿਊਟੀ ਤੋਂ ਪਰਤੀ, ਜਿਸ ਦੇ ਨਾਲ ਇਹ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ। ਔਰ ਜੋ ਪੋਸਟਮਾਰਟਮ ਦੀ ਰਿਪੋਰਟ ਸਾਹਮਣੇ ਆਈ ਹੈ, ਉਹ ਰਿਪੋਰਟ ਪੜ੍ਹ ਕੇ ਕਿਸੇ ਵੀ ਇਨਸਾਨ ਦਾ ਅੰਦਰ ਹਿੱਲ ਜੇ, ਏਡੀ ਖਤਰਨਾਕ ਰਿਪੋਰਟ ਸਾਹਮਣੇ ਆਈ ਹੈ। ਤਾਂ ਸਾਡੀ ਅਸੀਂ ਇਸ ਮੌਕੇ ਜਿੱਥੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਉਸ ਮਹਿਲਾ ਡਾਕਟਰ ਦੀ ਆਤਮਾ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਸਦੀਵੀ ਨਿਵਾਸ ਬਖਸ਼ਣ, ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਔਰ ਨਾਲ ਹੀ ਸਾਡੀ ਸਰਕਾਰ ਪਾਸੋਂ ਜ਼ਰੂਰ ਮੰਗ ਹੈ ਕਿ ਲੋਕਾਂ ਦਾ ਕਾਨੂੰਨ ਦੇ ਵਿੱਚ ਯਕੀਨ ਬਰਕਰਾਰ ਰਵੇ, ਇਸ ਦੇ ਲਈ ਜ਼ਰੂਰੀ ਹੈ ਕਿ ਇਸ ਘਟਨਾ ਦੇ ਦੋਸ਼ੀਆਂ ਨੂੰ ਘੱਟੋ ਘੱਟ ਫਾਂਸੀ ਸਜ਼ਾ ਦਿੱਤੀ ਜਾਵੇ, ਹੈਂਗ ਟਿਲ ਡੈਥ।